ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਪਹੁੰਚੇ ਹੋਏ ਆ ਜੀ ਸ਼ੰਭੂ ਬਾਰਡਰ ਤੇ ਧਰਨੇ ਦੇ ਵਿੱਚ। ਬਾਕੀ ਗਾਹਾਂ ਜਾ ਕੇ ਦੇਖਦੇ ਆ ਜਿੱਥੇ ਬੈਰੀਗੇਟ ਲੱਗੇ ਹੋਏ ਨੇ ਵੀ ਕੀ ਮਾਹੌਲ ਆ। ਬਾਕੀ ਇਕੱਠ ਬਹੁਤ ਜ਼ਿਆਦਾ ਏ, ਹੋਊਗਾ ਅੱਠ ਦਸ ਕਿਲੋਮੀਟਰ ਦਾ ਲੰਬਾ ਜਾਮ ਵੀ, ਟਰਾਲੀਆਂ ਟਰਾਲੀਆਂ ਖੜੀਆਂ ਨੇ ਅੱਠ ਦਸ ਕਿਲੋਮੀਟਰ 'ਚ। ਬਾਕੀ ਵੀਡੀਓ ਨਾਲ ਬਣੇ ਰਹੋ, ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ।
ਇੱਕ ਗੱਡੀ ਤੋੜ ਦੋ।
ਬਹੁਤ ਜ਼ਿਆਦਾ ਇਕੱਠ ਆ।
ਆਪ ਮੇਰਾ ਸਮਾਂ ਸਮਾਪਤ ਹੈ। ਰੋੜਾ ਮਾਰੋ ਭੈਣ ਨੂੰ, ਜਾਗਤਾ ਮੰਨੋ, ਥੋੜੇ ਘੰਟਿਆਂ ਦੀ ਗੱਲ ਆ, ਮੋਰਚਾ ਜ਼ਰੂਰ ਜਿੱਤੂਗਾ। ਅਗਰ ਕੋਈ ਗੱਲ ਹੋਈ ਜ਼ਰੂਰ ਅੱਗੇ ਵਧਣਗੇ, ਅੱਗੇ ਫੈਸਲੇ ਹੋਏ ਹੋਏ। ਸੋ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਸਤਿਕਾਰਯੋਗ ਭਰਾਵਾਂ ਨੂੰ ਅਪੀਲ ਹੈ ਕਿ ਵਾਰ-ਵਾਰ ਸਟੇਜ ਤੋਂ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਕਰਦੇ ਆ ਕਿ ਕੁਝ ਸਮਾਂ ਵੇਟ ਕਰੋ, ਆਗੂਆਂ ਦਾ ਫੋਨ
ਤੇ ਜੰਗ ਮਾਰੋ ਮਾਰ, ਉਧਰੋਂ ਆ ਰਹੇ ਨੇ ਗੋਲੇ ਤੇ ਪਤੰਗ ਵੀ ਉਡਾਏ ਹੋਏ ਨੇ ਡਰੋਨ ਸੱਟਣ ਨੂੰ। ਤੇ ਬਾਕੀ ਦੇਖੋ ਰਸ਼ ਦੇਖੋ ਕਿੰਨਾ ਹੈ। ਬਾਕੀ ਵੀਰ ਹੋਣੀ ਇੱਧਰ ਸਾਰੇ ਖੇਤਾਂ 'ਚ ਵੀ ਖੜੇ ਨੇ।
ਸਟੇਜ ਤੋਂ ਅਪੀਲ ਕਰਦੇ ਆ ਕਿ ਬਿਨਾਂ ਸਾਡੇ ਸਟੇਜ ਤੋਂ ਅਨਾਉਂਸ ਕਰੇ ਅੱਗੇ ਨਾ
ਅੱਥਰੂ ਗੈਸ ਦੇ ਗੋਲੇ ਆ ਰਹੇ ਨੇ ਉਧਰੋਂ।
ਤੁਹਾਡੇ ਤੁਹਾਡੇ ਦੁੱਖ ਨੇ ਤੇ ਇਸ ਸਟੇਜ ਤੋਂ ਤੁਹਾਨੂੰ ਕਹਿ ਕੇ ਗਏ ਨੇ ਕਿ ਅਸੀਂ ਇਹਨਾਂ ਘੋਲਾਂ ਦੇ ਵਿੱਚ
ਜਿਨ੍ਹਾਂ ਦੇ ਮੋਬਾਈਲ ਗਵਾਚੇ, ਉਹਨਾਂ ਦਾ ਵੀ ਬਹੁਤ ਸਟੇਜ ਤੇ।
ਬਹੁਤ ਭਾਰੀ ਇਕੱਠ ਆ ਦੇਖੋ।
ਸਾਰੇ ਕਿਸਾਨ ਤੇ ਨੌਜਵਾਨ ਭਰਾਵਾਂ ਨੂੰ ਬੇਨਤੀ ਹੈ ਵੀ ਜਿਹੜੇ ਕਿਸੇ ਦੇ ਵੀ ਮੋਬਾਈਲ ਜਾਂ ਪਰਸ ਗਵਾਚੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਸਟੇਜ ਦੇ ਕੋਲ ਆ ਜਾਣ। ਜਿਹੜੇ ਅੱਗੇ ਪਿੱਛੇ ਹੋ ਗਏ।
ਡਰੋਨ ਆ ਗਿਆ, ਡਰੋਨ, ਡਰੋਨ।
ਉਹ ਆਹੀ ਛੱਡ ਦੇਣਾ ਉੱਥੇ ਲਵੇ। ਹਾਂ, ਉਧਰ ਨੂੰ ਸਿੱਧੇ ਕਰ ਦੇਣ ਉਹਨਾਂ ਨੇ ਲਾ ਕੇ ਹਜ਼ਾਰ ਪੰਦਰਾਂ। ਚੱਲਦਾ ਏ ਪੂਰਾ ਯੁੱਧ ਮਾਰੋ ਮਾਰ। ਦੇਖੋ ਇਕੱਠ। ਹੁਣ ਹੋਈ ਆ ਜੀ ਥੋੜੀ ਸ਼ਾਂਤੀ।
ਉਹ ਦੋ ਘੰਟੇ ਹੋ ਗਏ ਤੇਰਾ ਫੋਨ ਮਿਲਾ ਰਹੇ, ਖੇਤਾਂ ਮਾ ਖੜੇ ਹੋਈ, ਤੇਰਾ ਫੋਨ ਨਹੀਂ ਮਿਲਿਆ। ਖੇਤਾਂ ਉੱਥੇ ਖੇਤਾਂ ਮਾ ਹੀ ਆ ਜਾ ਬਸ, ਉਹਦਾ ਖੇਤਾਂ ਮਾ ਖੜੇ। ਜੋ ਟੈਂਕਰ ਖੜਿਆ ਜਿਹੜਾ ਨੀਲਾ ਜਿਹਾ, ਨੀਲਾ ਜਿਹਾ ਟੈਂਕਰ ਖੜਿਆ, ਪੌੜੀਆਂ ਕੇ ਲਾ ਕੇ ਟੈਂਕਰ ਖੜਿਆ।
ਉਹ ਉਹਦੇ ਸਾਹਮਣੇ ਖੜੇ ਨੇ ਆਪਣੇ ਕਿਸਾਨ, ਗੱਲਬਾਤ ਕਰ ਰਹੇ ਨੇ ਉਹਨਾਂ ਨਾਲ, ਫੋਰਸ ਵਾਲਿਆਂ ਨਾਲ।
ਪੌੜੀਆਂ ਪਾ ਜਾ। ਜਿਹੜੀ ਪੌੜੀਆਂ ਤਲੇ ਉਤਰੇ ਨਾ, ਪੌੜੀਆਂ ਪਾ ਜਾ, ਮੈਂ ਲੈਣਾ ਆ ਜਾ।
ਕੋਈ ਬਾਬਾ ਜੀ ਖੜਾ ਏ।
ਮੈਂ ਉਰੀ ਦੇਖ ਰਿਹਾ, ਪੌੜੀਆਂ ਕੇ ਲਾਗ ਟਰੈਕਟਰ ਖੜਿਆ ਚਿੱਟੀ ਛਾਤਰੀ ਵਾਲਾ, ਛਾਤਰੀ ਵਾਲਾ, ਉੱਤੇ ਲਾ ਕੇ ਆਇਆ, ਮੈਂ ਲੈਣਾ ਆ ਜਾ। ਪੌੜੀਆਂ ਕੇ ਨੀਚੇ ਆਇਆ, ਨੀਚੇ ਉਤਰ ਜਾਵੇ, ਲੋੜ ਹੀ ਨਹੀਂ ਹੈ। ਜਿਸ ਪਾਸੇ ਮਿਲ ਜਾ ਮੇਰੇ ਕੋਲ ਉੱਪਰ ਉੱਪਰ ਮਿਲ ਜਾ।
ਫੋਰਸ ਵਾਲੇ ਸਮਝਾ ਰਹੇ ਨੇ, ਇੱਧਰ ਹੱਥ ਬੰਨ ਰਹੇ ਨੇ ਵੀ ਥੋੜੀ ਸ਼ਾਂਤੀ ਰੱਖੋ, ਵੀ ਉਹ ਨਾ ਕਰੋ। ਬਾਕੀ ਮੈਨੂੰ ਲੱਗਦਾ ਉਧਰੋਂ ਤਾਂ ਚਲਾਤਾ ਕੰਮ, ਇੱਧਰੋਂ ਨਾ ਚਲਾ ਦੇਣ। ਉਹ ਸੱਟਣ ਲੱਗ ਗਿਆ ਉਧਰ ਪਰਲੇ ਪਾਸੇ, ਇੱਧਰੋਂ ਵੀ ਚਲਾਉਣਗੇ ਮੈਨੂੰ ਲੱਗਦਾ। ਫੜ ਲਓ ਪੂੰਛ ਇਹਨਾਂ ਦੀ, ਭੱਜ ਲੋ, ਭੱਜ ਲੋ। ਪਹਿਲਾਂ ਰੋਕ ਰਹੇ ਸੀ, ਹੁਣ ਫਿਰ ਸੱਟ ਵੀ ਦਿੱਤੇ ਇਹਨਾਂ ਨੇ ਆਪੇ। ਪਤਾ ਨਹੀਂ ਕੀ ਇਹਨਾਂ ਦੀ ਉਹ ਆ।
ਰਾਜਨੀਤੀ, ਸਿਆਸਤ।
ਆਪ ਹੀ ਹੱਥ ਜੋੜ ਕੇ ਆਪ ਹੀ ਛੱਡ ਦਿੰਦੇ ਨੇ।
ਜਾ ਰਹੇ ਹਾਂ ਜੀ ਵਾਪਸੀ ਹੁਣ ਪਿੰਡ ਨੂੰ। ਕੱਲ ਨੂੰ ਫਿਰ ਮਾਰਾਂਗੇ ਗੇੜਾ ਦੁਬਾਰਾ। ਦੇਖੋ, ਬਹੁਤ ਲੰਬਾ ਜ਼ਿਆਦਾ ਜਾਮ ਲੱਗਿਆ ਹੋਇਆ ਟਰਾਲੀਆਂ ਦਾ, ਬਹੁਤ ਜ਼ਿਆਦਾ ਵੱਡਾ ਕਾਫਲਾ ਏ, ਅੱਠ ਦਸ ਕਿਲੋਮੀਟਰ ਤੱਕ ਲਾਈਨਾਂ ਲੱਗੀਆਂ ਨੇ ਲੰਬੀਆਂ।
ਹੈਂ? ਅੱਛਾ, ਠੀਕ।
ਬਾਕੀ ਅੱਜ ਬਹੁਤ ਸੰਘਰਸ਼ ਹੋਇਆ ਏ, ਉਧਰੋਂ ਅਥਰੂ ਗੈਸ ਦੇ ਗੋਲੇ ਤੇ ਇਧਰੋਂ ਕਿਸਾਨ ਵੀਰ ਵੀ ਡਟੇ ਰਹੇ ਨੇ ਪੂਰੇ।
ਹੈਂ, ਰੋਟੀ ਨਹੀਂ ਖਾਣਾ। ਲੈ, ਇਹ ਤੇ ਸਾਨੂੰ ਭੈਣ ਚੋ ਫਿਕਰ ਲੱਗਿਆ ਮੈਂ ਦੀ ਖੋ ਗਿਆ ਦੀ ਵੀ ਕਿਤੇ ਭੈਣ ਚੋ ਦਾ ਸ਼ਰਾਰਤੀ ਅਨਸਰ ਕਹਿ ਕੇ ਇਹਨੂੰ ਕੁੱਟਣ ਦਾ
ਤੇ ਬਾਕੀ ਵੀਡੀਓ ਆਪਾਂ ਬਣਾਈ ਆ, ਦੇਖਿਓ ਸਾਰੇ ਜਾਣੇ ਤੇ ਵੀ ਕੀ ਗੱਲਬਾਤ ਆ।
ਨਾ ਇਹਦੀ ਸਮਝ ਲੱਗਣੀ ਹੈ। ਉਹ ਬੰਦ ਨਾ।
ਬਾਕੀ ਆਪਾਂ ਨੂੰ ਸ਼ੰਭੂ ਬਾਰਡਰ ਹੈਗਾ ਪੰਜਾਹ ਕੁ ਕਿਲੋਮੀਟਰ ਪਿੰਡੋਂ, ਇਸੇ ਕਰਕੇ ਗੱਡੀ ਜਾ ਕੇ ਤੀ। ਤੇ ਇੱਕ ਦਿਨ ਆਵਾਂਗੇ, ਟਰਾਲੀ 'ਚ ਲੈ ਕੇ ਆਵਾਂਗੇ ਨਾਲੇ ਪਿੰਡੋਂ ਹੋਰ ਬੰਦੇ। ਬਾਕੀ ਦੇਖੋ ਕਾਫਲਾ ਟਰਾਲੀਆਂ ਦਾ ਕਿੰਨੇ ਕਿਲੋਮੀਟਰ ਲੰਬਾ ਜਾਮ ਆ। ਤੇ ਸਖਤਾਈ ਬਾਰਡਰ ਤੇ ਬਹੁਤ ਜ਼ਿਆਦਾ ਏ, ਪਰ ਹੌਸਲੇ ਬੁਲੰਦ ਨੇ ਕਿਸਾਨਾਂ ਦੇ ਤੇ ਨੌਜਵਾਨਾਂ ਦੇ।
ਆਓ, ਹਾਂਜੀ,
ਬਾਕੀ ਦੇਖੋ, ਜਦੋਂ ਕਿਸਾਨ ਦੇਣਗੇ
ਮੈਂ ਪਿੰਡ
ਆਰਡਰ, ਜਦੇ ਫਿਰ ਗਾਹਾਂ ਵਧਣਗੇ ਕਿਸਾਨ। ਤੇ ਮਸ਼ੀਨਾਂ ਵੀ ਖੜੀਆਂ ਨੇ, ਪੋਪਲਾਈਨ ਮਸ਼ੀਨਾਂ, ਜੇਸੀਬੀ ਮਸ਼ੀਨਾਂ ਨੇ।
ਸੰਗਟੋਆ,
ਬਾਕੀ ਅੱਜ ਮੀਟਿੰਗ ਚੱਲਦੀ ਰਹੀ ਆ ਸਾਰਾ ਦਿਨ ਕਿਸਾਨਾਂ ਦੀ ਪ੍ਰਸ਼ਾਸਨ ਨਾਲ ਤੇ ਬਾਕੀ।
ਉਹਦਾ ਬੈਗ ਹੈ, ਸਹੇਲੀ ਸੀਗੀ ਮੇਰੀ ਉੱਥੇ।